ਹੈਲੋ ਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ, ਨਮਸਕਾਰ। ਤੁਹਾਡਾ ਦੋਸਤ ਸੁਖਵਿੰਦਰ ਸਿੰਘ ਹਾਜ਼ਰ ਹੈ ਜੀ ਅੱਜ ਇੱਕ ਹੋਰ ਬਹੁਤ ਵਧੀਆ video ਲੈ ਕੇ। ਇਸ ਟਾਈਮ ਆਪਾਂ ਮੋਰਿੰਡਾ ਸਿਟੀ ਹਾਂ ਜੀ। ਮੋਰਿੰਡੇ ਤੋਂ ਸਰਹੰਦ ਰੋਡ ਪੈ ਜਾਂਦਾ ਜੀ ਇਹ। ਖੱਬੇ ਹੱਥ ਆਪਾਂ ਮੁੜ ਗਏ ਹਾਂ ਸਰਹੰਦ ਰੋਡ ਨੂੰ, ਬਸੀ ਪਠਾਣਾ, ਫਤਿਹਗੜ੍ਹ ਸਾਹਿਬ। ਤੇ ਪਹਿਲਾਂ ਤਾਂ ਤੁਹਾਡਾ ਧੰਨਵਾਦ ਆ, thanks ਆ ਜੀ ਸਾਰਿਆਂ ਦਾ, ਦੋਸਤਾਂ ਮਿੱਤਰਾਂ ਦਾ। ਬਹੁਤ ਵਧੀਆ ਤੁਸੀਂ ਚੈਨਲ ਨੂੰ ਮੇਰੇ ਨੂੰ ਸਪੋਰਟ ਕਰ ਰਹੇ ਹੋ, ਪ੍ਰਮੋਟ ਕਰਦੇ ਹੋ ਤੇ ਮਿਹਰਬਾਨੀ ਜੀ, ਕਿਉਂਕਿ ਇਹੀ ਤੁਹਾਡੀ ਜੋ ਸਪੋਰਟ ਹੈ ਜੀ, ਇਹੀ ਸਮਝ ਲਓ ਵੀ ਸਾਡੀ ਮਿਹਨਤ ਦਾ ਮੁੱਲ ਮਿਲ ਜਾਂਦਾ ਸਾਨੂੰ, ਹੈ ਨਾ ਜੀ। ਤੇ 5-7 ਮਿੰਟ ਦੀ video ਹੁੰਦੀ ਹੈ। ਇਹ ਸਕੂਲ ਹੈ ਜੀ, ITI ਹੈ, ਸਰਹੰਦ ਰੋਡ ਦੇ ਉੱਪਰ। ਮੋਰਿੰਡਾ ਆਪਾਂ ਕ੍ਰੋਸ ਕਰ ਚੁੱਕੇ ਹਾਂ ਤੇ ਬਹੁਤ ਬਿਜ਼ੀ ਰੋਡ ਹੈ ਜੀ ਇਹ। ਇਸੇ ਰੋਡ ਦੇ ਉੱਪਰ ਦੋ ਤਿੰਨ ਵਧੀਆ ਅੱਛੇ ਪੈਲਸ ਵੀ ਬਣੇ ਹੋਏ ਨੇ ਤੇ ਰੇਲਵੇ ਸਟੇਸ਼ਨ ਵੀ ਆ ਜਾਂਦਾ ਜੀ। ਤੇ ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਵਾਂ, ਲਗਭਗ 6 ਕਨਾਲ ਜ਼ਮੀਨ ਹੈ ਜੀ। ਪਹੁੰਚਦੇ ਆਪਾਂ ਥੋੜ੍ਹੀ ਦੇਰ ਬਾਅਦ। 6 ਕਨਾਲ ਜ਼ਮੀਨ ਦਿਖਾਉਣਾ ਜੀ ਤੁਹਾਨੂੰ, ਜਿਹੜੀ ਕਿ ਮੋਰਿੰਡੇ ਤੋਂ ਲਗਭਗ 5-4 ਕਿਲੋਮੀਟਰ ਹੀ ਪੈਂਦੀ ਹੈ। ਤੇ ਅਗਰ ਖਰੜ ਦੀ ਗੱਲ ਕਰੀਏ, ਖਰੜ ਸਿਟੀ ਤੋਂ ਪੈ ਜਾਂਦੀ ਹੈ ਜੀ ਇਹ 15 ਕੁ ਕਿਲੋਮੀਟਰ। ਉਹੀ 20-25 ਮਿੰਟ ਖਰੜ ਤੋਂ ਲੱਗ ਜਾਂਦੇ ਨੇ ਜ਼ਮੀਨ ਤੱਕ ਆਉਣ ਲਈ। ਬਹੁਤ ਵਧੀਆ ਜ਼ਮੀਨ ਆ ਤੇ ਤੁਹਾਡਾ ਮਿਹਰਬਾਨੀ, ਧੰਨਵਾਦ ਸਾਰਿਆਂ ਦਾ, ਭੈਣ ਭਰਾਵਾਂ ਦਾ, ਜਿਹੜੇ ਚੈਨਲ ਨੂੰ ਮੈਨੂੰ ਸਪੋਰਟ ਕਰਦੇ ਨੇ ਤੇ ਆਪਣਾ ਅੰਗੂਠਾ ਵੀ ਨਾਲ ਤਿਆਰ ਹੀ ਰੱਖਦੇ ਨੇ ਜੀ ਅੱਗੇ ਸਕਿੱਪ ਕਰਨ ਨੂੰ, ਹੈ ਨਾ ਜੀ। 5-7 ਮਿੰਟ ਦੀ video ਹੁੰਦੀ ਆ, ਉਹਨੂੰ ਵੀ ਤੁਸੀਂ ਸਕਿੱਪ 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 ਕਰਨ ਲੱਗ ਜਾਂਦੇ ਹੋ। ਚਲੋ ਤੁਹਾਡੀ ਮਰਜ਼ੀ ਹੈ ਜੀ। ਆਪਾਂ ਹੁਣ ਸਰਹੰਦ ਰੋਡ ਤੋਂ ਖੱਬੇ ਹੱਥ ਮੁੜ ਚੁੱਕੇ ਹਾਂ ਲੋਕੇਸ਼ਨ ਵੱਲ ਨੂੰ, ਅੱਗੇ ਜੋ ਜ਼ਮੀਨ 'ਤੇ ਜਾਣਾ ਆਪਾਂ। ਇਹ ਬਹੁਤ ਵਧੀਆ ਖੁੱਲ੍ਹੀ ਰੋਡ ਹੈ ਜੀ, ਇਹ ਮੇਨ ਰੋਡ ਕਹਿ ਸਕਦੇ ਆ, ਪ੍ਰਧਾਨ ਮੰਤਰੀ ਯੋਜਨਾ ਜੋ ਰੋਡ ਬਣੀ ਹੁੰਦੀ ਹੈ, PM road ਕਹਿ ਸਕਦੇ ਆ, ਚਿੱਟੀ ਪੱਟੀ ਵਾਲੀ। ਤੇ ਇਸੇ ਰੋਡ ਤੋਂ ਲਗਭਗ 2-2.5 ਕਿਲੋਮੀਟਰ ਅੱਗੇ ਜਾ ਕੇ ਆਪਣੀ ਲੋਕੇਸ਼ਨ ਆ ਜਾਏਗੀ, ਜੋ 6 ਕਨਾਲ ਜ਼ਮੀਨ ਦਿਖਾਉਣੀ ਹੈ ਜੀ ਤੁਹਾਨੂੰ ਅੱਜ। ਤੇ ਫਾਰਮ ਹਾਊਸ ਬਣੇ ਹੋਏ ਨੇ, ਦੇਖ ਸਕਦੇ ਹੋ ਤੁਸੀਂ, ਵਿਲਾ ਬਣੇ ਹੋਏ ਨੇ ਬਹੁਤ ਬੜੇ ਬੜੇ, ਅੱਛੀਆਂ ਕੋਠੀਆਂ ਬਣੀਆਂ ਹੋਈਆਂ ਨੇ ਖੁੱਲ੍ਹੀਆਂ ਡੁੱਲੀਆਂ ਜੀ। ਔਰ ਇਹ ਬਹੁਤ ਵਧੀਆ ਜ਼ਮੀਨ ਆ। ਔਰ ਇਹੀ ਜਿਹੜੀ ਰੋਡ ਹੈ ਜੀ ਅੱਗੇ ਜਾ ਕੇ ਮੋਰਿੰਡਾ ਸਰਹੰਦ ਰੋਡ ਤੋਂ ਇਹ ਰੋਡ ਅੱਗੇ ਜਾ ਕੇ ਮੋਰਿੰਡਾ ਚੁੰਨੀ ਰੋਡ ਨੂੰ ਵੀ ਜਾ ਕੇ ਲਿੰਕ ਹੋ ਜਾਂਦੀ ਹੈ ਜੀ, ਮਿਲ ਜਾਂਦੀ ਹੈ ਅੱਗੇ। ਤੇ ਇਸ ਟਾਈਮ ਆਪਾਂ ਪਹਿਲਾ ਪਿੰਡ ਆ ਜਾਂਦਾ ਜੀ ਇਹ ਸੁੱਖੋ ਮਾਜਰਾ ਪਹੁੰਚ ਚੁੱਕੇ ਹਾਂ ਜੀ ਇੱਥੋਂ। ਤੇ ਨਾਲ ਦੀ ਨਾਲ ਇੱਥੇ ਮੈਂ ਹੁਣ ਤੁਹਾਨੂੰ ਅੱਗੇ ਦਿਖਾਵਾਂਗਾ 6 ਕਨਾਲ ਜ਼ਮੀਨ ਹੈ ਜਿਹੜੀ ਆਪਾਂ ਦੇਖਣ ਜਾ ਰਹੇ ਹਾਂ। ਬਹੁਤ ਅੱਛੀ, ਬਹੁਤ ਹੀ ਵਧੀਆ ਜ਼ਮੀਨ ਹੈ। ਦੱਬ ਕੇ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਲਾਈਕ ਜ਼ਰੂਰੀ ਹੈ ਜੀ, ਕਿਉਂਕਿ ਜਿੰਨਾ ਚੈਨਲ ਤੁਸੀਂ ਲਾਈਕ ਕਰੋਗੇ, ਸਬਸਕ੍ਰਾਈਬ ਕਰੋਗੇ, ਤੁਹਾਡੇ ਦੋਸਤਾਂ ਮਿੱਤਰਾਂ ਕੋਲੇ, ਰਿਸ਼ਤੇਦਾਰਾਂ ਕੋਲੇ ਵੀ ਚੈਨਲ ਅੱਗੇ ਜਾਵੇਗਾ ਤੇ ਉਹ ਵੀ ਆਪਣੀ ਪ੍ਰਾਪਰਟੀ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਨੇ ਜੀ Anmol Property Update ਚੈਨਲ ਤੋਂ। ਹੁਣ ਪਿੰਡ ਦੀ ਫਿਰਨੀ ਦੇ ਉੱਪਰ ਆ ਜੀ, ਦੇਖੋ ਖੁੱਲ੍ਹੀ ਰੋਡ ਆ ਤੇ ਗੁਰਦੁਆਰਾ ਸਾਹਿਬ ਆ ਗਿਆ, ਵਾਹਿਗੁਰੂ ਸਤਿਨਾਮ। ਇਹ ਗੁਰਦੁਆਰਾ ਸਾਹਿਬ ਆ ਗਿਆ, ਖੱਬੇ ਹੱਥ ਦਰਬਾਰ ਸਾਹਿਬ ਆ। ਬਹੁਤ ਅੱਛਾ ਗੁਰਦੁਆਰਾ ਬਣਿਆ, ਬਹੁਤ ਸ਼ਾਨਦਾਰ ਗੁਰਦੁਆਰਾ ਬਣਿਆ ਜੀ। ਤੇ ਆਪਾਂ ਲਗਭਗ ਲੋਕੇਸ਼ਨ ਦੇ ਨੇੜੇ ਪਹੁੰਚਣ ਵਾਲੇ ਆ ਜੀ।
ਇਹ ਡਿਸਟ੍ਰਿਕਟ ਰੋਪੜ ਪੈ ਜਾਂਦਾ ਜੀ, ਰੋਪੜ ਜ਼ਿਲ੍ਹਾ ਪੈ ਜਾਂਦਾ ਇਹ। ਸੁੱਖੋ ਮਾਜਰਾ ਸਕੂਲ ਆ ਗਿਆ ਜੀ। ਇਹ ਮਾਡਲ ਸਕੂਲ ਹੈ, ਬਹੁਤ ਵਧੀਆ ਬਣਿਆ ਹੋਇਆ। ਅਤੇ ਕਹਿਣ ਦਾ ਮਤਲਬ ਇਹ ਆ ਵੀ ਹਰ ਤਰ੍ਹਾਂ ਦੀ ਫੈਸਿਲਿਟੀ, ਹਰ ਤਰ੍ਹਾਂ ਦੀ ਉਰੇ ਆਪਣੀ ਜਿਹੜੀ ਲੋੜ ਆ, ਹਰ ਤਰ੍ਹਾਂ ਦੀ ਇੱਥੇ ਪੂਰੀ ਹੁੰਦੀ ਹੈ ਜੀ। ਪੈਲਸ ਵੀ, ਮੈਰਿਜ ਪੈਲਸ ਵੀ ਹੈਗੇ ਨੇ, ਸਕੂਲ ਵੀ ਹੈਗੇ ਨੇ, ਹੈ ਨਾ ਜੀ, ਅਤੇ ਹੋਸਪਿਟਲ ਵੀ ਹੈਗੇ ਨੇ। ਦੇਖੋ ਕਿੰਨਾ ਵਧੀਆ ਲੋਕੇਸ਼ਨ ਦਾ ਵਿਊ ਆ ਰਿਹਾ ਸਾਹਮਣੇ। ਅਤੇ ਇਹ ਫਾਟਕ ਪਾਰ ਕਰਾਂਗੇ ਆਪਾਂ, ਪਹੁੰਚ ਚੁੱਕੇ ਹਾਂ ਜੀ ਲੋਕੇਸ਼ਨ ਦੇ ਨੇੜੇ। ਅਤੇ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ। ਜੇ ਤੁਸੀਂ ਕੋਈ ਪਲੋਟ ਜ਼ਮੀਨ ਵੇਚਣੀ ਵੀ ਹੋਵੇ ਕੋਈ, ਹੈ ਨਾ ਜੀ, ਆਪਾਂ ਕੋਈ 2 ਕਨਾਲ, 4 ਕਨਾਲ, 5 ਕਿੱਲੇ, 6 ਕਿੱਲੇ, 10 ਕਿੱਲੇ, ਜਾਂ ਤੁਸੀਂ ਕੋਈ ਪਲੋਟ ਵੇਚਣਾ, ਕੋਈ ਕੋਠੀ ਵੇਚਣੀ ਹੈ, ਕੋਈ ਫਲੈਟ ਵੇਚਣਾ, ਉਹਦੇ ਲਈ ਵੀ ਸੰਪਰਕ ਕਰ ਸਕਦੇ ਹੋ। ਅਤੇ ਆਪਾਂ ਜੀ ਲੋਕੇਸ਼ਨ 'ਤੇ ਆ ਚੁੱਕੇ ਹਾਂ। ਪਲੱਸ ਪੁਆਇੰਟ ਇਹੀ ਹੈ, ਸਫੈਦੇ ਲੱਗੇ ਹੋਏ ਨੇ ਵਿੱਚ ਅਤੇ ਤਿੰਨੋਂ ਪਾਸੇ ਇਹ ਰੋਡ ਘੁੰਮਦਾ, ਕੱਚਾ ਰੋਡ ਤਿੰਨੋਂ ਪਾਸੇ ਘੁੰਮਦਾ ਵਾ। ਅਤੇ ਮੇਨ ਰੋਡ ਆ ਜਿਹੜਾ, ਉਹ ਮੇਨ ਰੋਡ ਆ ਗਿਆ, ਪੱਕੀ ਸੜਕ ਆ ਗਈ ਆ, ਜਿਹੜੀ ਕਿ 150 ਤੋਂ ਲੈ ਕੇ 200 ਫੁੱਟ ਦੇ ਆਸ-ਪਾਸ ਫਰੰਟ ਹੈਗਾ ਇਸ ਜ਼ਮੀਨ ਦਾ। ਸਾਰੀ ਜ਼ਮੀਨ ਵਿੱਚ ਸਫੈਦੇ ਲੱਗੇ ਹੋਏ ਨੇ। 6 ਕਨਾਲ ਦੇ ਆਸ-ਪਾਸ ਜ਼ਮੀਨ ਹੈ ਜੀ, ਔਰ ਲਗਭਗ ਜਿਹੜਾ 200 ਫੁੱਟ ਦਾ ਇਹਦਾ ਫਰੰਟ ਹੋ ਸਕਦਾ ਮੇਨ ਰੋਡ ਦੇ ਉੱਪਰ ਆ, ਜਿਹੜਾ ਮੇਨ ਰੋਡ ਆ ਗਿਆ। ਔਰ ਇਹੀ ਰੋਡ ਅੱਗੇ ਜਾ ਕੇ ਮੋਰਿੰਡਾ ਚੁੰਨੀ ਰੋਡ ਦੇ ਉੱਪਰ ਜਾ ਕੇ ਟੱਚ ਹੋ ਜਾਂਦੀ ਹੈ ਜੀ। ਦੇਖੋ ਕਿੰਨੀ ਸੋਹਣੀ ਬਿਊਟੀ, ਕਿੰਨਾ ਸੋਹਣੀ ਅੱਛੀ ਸਾਹਮਣੇ ਕੋਠੀਆਂ ਬਣੀਆਂ ਨੇ ਚਾਰੇ ਪਾਸੇ। ਬਹੁਤ ਅੱਛੀ ਜ਼ਮੀਨ ਹੈ ਜੀ ਇਹ। ਲਗਭਗ 15 ਲੱਖ ਰੁਪਇਆ ਪਰ ਕਨਾਲ ਜੋ ਡਿਮਾਂਡ ਹੈ ਜੀ, 15 ਲੱਖ ਰੁਪਏ ਕਨਾਲ ਦੀ ਡਿਮਾਂਡ ਹੈ। ਤੁਸੀਂ ਕਨਾਲ ਜਾਂ 2 ਕਨਾਲ ਜਿੰਨੀ ਵੀ ਲੈਣੀ ਹੈ, 3 ਕਨਾਲ, ਉਹਦੇ ਵਿੱਚੋਂ ਲੈ ਸਕਦੇ ਹੋ। ਅਤੇ ਜੇਕਰ ਤੁਸੀਂ ਲਗਭਗ 6 ਕਨਾਲ ਜ਼ਮੀਨ ਸਾਰੀ ਲੈਣੀ ਚਾਹੁੰਦੇ ਹੋ ਤਾਂ ਰੇਟ ਉਹਦੇ ਵਿੱਚ ਘੱਟ ਵੀ ਸਕਦਾ। ਮੇ ਵੀ 13 ਕੁ ਲੱਖ ਰੁਪਏ ਪ੍ਰਤੀ ਕਨਾਲ ਦੇ ਹਿਸਾਬ ਨਾਲ ਤੁਹਾਨੂੰ ਮਿਲ ਸਕਦੀ ਹੈ ਜੇ ਤੁਸੀਂ ਸਾਰੀ ਜ਼ਮੀਨ ਲੈ ਲੈਂਦੇ ਹੋ ਜੀ। ਅਤੇ ਬਹੁਤ ਅੱਛੀ ਜ਼ਮੀਨ ਆ, ਬਹੁਤ ਅੱਛੀ ਪ੍ਰੋਪਰਟੀ ਹੈ ਇਹ। ਅਤੇ ਮੋਰਿੰਡਿਓਂ ਤਾਂ ਸਾਰੇ 5-7 ਮਿੰਟ ਹੀ ਲੱਗਦੇ ਨੇ ਲੋਕੇਸ਼ਨ 'ਤੇ ਪਹੁੰਚਣ ਲਈ। ਖਰੜ ਤੋਂ ਵੀ ਲੱਗ ਜਾਂਦਾ ਜੀ 20-25 ਮਿੰਟ, ਚੰਡੀਗੜ੍ਹ ਅੱਧੇ ਘੰਟੇ ਤੱਕ ਆਪਾਂ ਇਸ ਲੋਕੇਸ਼ਨ 'ਤੇ ਪਹੁੰਚ ਸਕਦੇ ਹਾਂ। ਕਨੈਕਟੀਵਿਟੀ ਬਹੁਤ ਵਧੀਆ ਜ਼ਮੀਨ ਦੀ ਜੀ। ਇਹ ਰੋਡ ਵੀ ਅੱਗੇ ਮੋਰਿੰਡੇ ਜਾ ਕੇ ਟੱਚ ਹੋ ਜਾਂਦਾ, ਕੱਚਾ ਰੋਡ ਅੱਗੇ ਨਿਕਲ ਜਾਂਦਾ ਵਿੱਚ ਨੂੰ ਰੇਲਵੇ ਸਟੇਸ਼ਨ ਵੱਲ ਨੂੰ। ਅਤੇ ਇੱਥੋਂ ਫਤਿਹਗੜ੍ਹ, ਸਰਹੰਦ ਅਤੇ ਉੱਧਰੋਂ ਲੁਧਿਆਣਾ ਉਹ ਵੀ ਟੱਚ ਹੋ ਜਾਂਦਾ ਜੀ, ਲੁਧਿਆਣਾ ਵੀ, ਅਤੇ ਇੱਧਰੋਂ ਚੰਡੀਗੜ੍ਹ ਮੋਹਾਲੀ ਵੀ, ਅਤੇ ਇੱਧਰੋਂ ਆਪਾਂ ਫਤਿਹਗੜ੍ਹ ਸਰਹੰਦ ਵੀ ਜਾ ਸਕਦੇ ਹਾਂ ਜੀ। ਬਹੁਤ ਅੱਛੀ ਪ੍ਰੋਪਰਟੀ ਅੱਜ ਮੈਂ ਤੁਹਾਨੂੰ ਦਿਖਾਈ ਹੈ ਜੀ, ਕੋਸ਼ਿਸ਼ ਕੀਤੀ ਹੈ। ਪੜ੍ਹ ਸਕਦੇ ਹੋ, ਸਰਹੰਦ ਮੋਰਿੰਡਾ ਮੇਨ ਰੋਡ ਇੱਥੋਂ ਸਿਰਫ 2 ਕਿਲੋਮੀਟਰ ਹੈ ਜੀ। ਠੀਕ ਹੈ ਜੀ, ਇਹ ਪਿੰਡ ਚਲਾਕੀ ਹੈ ਜੀ, ਇਹ ਸਰਹੰਦ ਮੋਰਿੰਡਾ ਰੋਡ 'ਤੇ ਪੈ ਜਾਂਦਾ। ਅਤੇ ਬਹੁਤ ਅੱਛੀ, ਸਾਰਾ ਪਿੰਡ ਪੱਕਾ, ਬਹੁਤ ਵਧੀਆ ਫਾਰਮ ਹਾਊਸ ਬਣੇ ਨੇ, ਦਰਬਾਰ ਸਾਹਿਬ, ਗੁਰਦੁਆਰਾ ਵੀ ਇੱਥੇ ਬਹੁਤ ਵੱਡੇ ਵੱਡੇ ਗੁਰਦੁਆਰਾ ਸਾਹਿਬ ਹੈਗੇ ਨੇ, ਦੇਖ ਸਕਦੇ ਹੋ ਜੀ। ਨਾਲ ਇਹ ਵਿਲਾ ਹੈਗੇ ਨੇ ਲੋਕਾਂ ਦੇ, ਖੁੱਲ੍ਹੇ ਫਾਰਮ ਹਾਊਸ ਨੇ, ਇੰਡਸਟਰੀ ਹੈਗੀ ਹੈ ਜੀ, ਵੈਲਡਿੰਗ ਦਾ ਕੰਮ ਹੈ ਜੀ ਨਾਲ। ਅਤੇ ਇਹਦਾ ਪਲੱਸ ਪੁਆਇੰਟ ਇਹੀ ਆ ਵੀ ਪ੍ਰਦੂਸ਼ਣ ਰਹਿਤ ਹੈ ਜੀ, ਬਹੁਤ ਵਧੀਆ। ਇੱਥੇ ਆਬੋ ਹਵਾ ਬਹੁਤ ਵਧੀਆ ਹੈਗੀ ਹੈ ਜੀ, ਪਾਣੀ ਵੀ ਬਹੁਤ ਅੱਛਾ ਹੈਗਾ, ਉੱਚਾ ਪਾਣੀ ਹੈ ਬਿਲਕੁਲ, ਕੋਈ ਡੂੰਘਾਈ 'ਤੇ ਨਹੀਂ ਹੈਗਾ, ਪਾਣੀ ਵੀ ਬਹੁਤ ਅੱਛਾ ਅਤੇ ਬਿਜਲੀ ਵੀ, ਰੇਲਵੇ ਸਟੇਸ਼ਨ ਵੀ, ਹਰ ਤਰ੍ਹਾਂ ਦਾ ਅਪਰੋਚੇਬਲ ਉਰੇ ਆਪਾਂ ਨੂੰ ਸੁੱਖ ਸਹੂਲਤਾਂ ਸਾਰੀਆਂ ਹੈਗੀਆਂ ਨੇ। ਅਤੇ ਪਲੀਜ਼ Anmol Property Update channel ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਅਤੇ ਇਹ ਹੁਣ ਆਪਾਂ ਇੱਧਰ ਇੱਕ ਹੋਰ ਤੁਹਾਨੂੰ ਮੈਂ ਦਿਖਾ ਰਿਹਾ, ਜਿੱਥੇ ਆਪਾਂ ਖੜ੍ਹੇ ਸੀਗੇ ਪਿੰਡ ਦੇ ਦੂਜੇ ਪਾਸੇ ਦੀ, ਪਿੰਡ ਦੇ ਦੂਸਰੇ ਪਾਸੇ ਫਿਰ ਆਪਾਂ ਜਾਂਦੇ ਹਾਂ ਜੀ। ਇਹ ਰੋਡ ਦੀ ਕਨੈਕਟੀਵਿਟੀ ਵੀ ਜਾ ਕੇ ਸਿੱਧੀ ਇੱਥੋਂ ਮੋਰਿੰਡਾ ਸਰਹੰਦ ਰੋਡ 'ਤੇ ਹੋ ਜਾਂਦੀ ਆ, ਸਰਹੰਦ, ਫਤਿਹਗੜ੍ਹ ਸਾਹਿਬ, ਬੱਸੀ ਪਠਾਣਾ। ਇਹ ਦੇਖੋ ਲਗਭਗ ਇੱਥੋਂ ਇਹ ਤਾਂ 1.5-2 ਕਿਲੋਮੀਟਰ ਹੀ ਹੈ, ਇੱਧਰ ਤਾਂ ਬਹੁਤ ਨੇੜੇ ਪੈਂਦਾ ਇਹ, ਅਗਰ ਪਿੰਡ ਦੇ ਦੂਜੇ ਪਾਸੇ ਨਿਕਲਦੇ ਆਪਾਂ। ਇਹ ਵੀ ਖੁੱਲ੍ਹੀ ਰੋਡ ਹੈ ਜੀ। ਇਹ ਰੋਡ ਜਾ ਕੇ ਵੀ ਅੱਗੇ ਮੇਨ ਜੋ ਮੋਰਿੰਡਾ ਸਰਹੰਦ ਰੋਡ ਹੈ ਜੀ, ਇਹ ਫਤਿਹਗੜ੍ਹ ਸਾਹਿਬ ਰੋਡ ਦੇ ਉੱਪਰ ਜਾ ਕੇ ਇਹਦੀ ਕਨੈਕਟੀਵਿਟੀ ਹੋ ਜਾਂਦੀ ਹੈ। ਸੋ ਕਹਿਣ ਦਾ ਮਤਲਬ ਬਹੁਤ ਅੱਛੀ ਲੋਕੇਸ਼ਨ ਹੈ, ਬਹੁਤ ਅੱਛੀ ਜ਼ਮੀਨ ਹੈ ਜੀ। ਅਤੇ ਤੁਸੀਂ ਇਸ ਜ਼ਮੀਨ ਨੂੰ ਅਗਰ ਸਰਚ ਕਰ ਰਹੇ ਹੋ, ਕੋਈ ਵਧੀਆ ਜ਼ਮੀਨ ਦੇਖ ਰਹੇ ਹੋ, 2 ਕਨਾਲ, 4 ਕਨਾਲ, 5 ਕਨਾਲ, ਤਾਂ ਇਹ ਤੁਸੀਂ ਜ਼ਮੀਨ ਲੈ ਸਕਦੇ ਹੋ। ਅਤੇ 15 ਲੱਖ ਰੁਪਏ ਪਰ ਕਨਾਲ ਦਾ ਜੋ ਰੇਟ ਰੱਖਿਆ ਹੋਇਆ।